ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਗੁਰੂ ਸਾਜੀ ਨਵਾਜੀ, ਗੁਰ ਪਿਆਰੀ, ਗੁਰ ਸਵਾਰੀ ਸਾਧ ਸੰਗਤ ਜੀ, ਆਓ ਅੰਮ੍ਰਿਤ ਵੇਲੇ ਦੀ ਸੰਭਾਲ ਕਰਦੇ ਹੋਏ ਆਪਾਂ ਜੋ ਵਿਚਾਰ ਕਰ ਰਹੇ ਹਾਂ, ਜੋ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਆਪਾਂ ਮੰਗਲ ਚਾਰਾਂ ਸ਼ਬਦ ਪੰਕਤੀਆਂ ਉਚਾਰਨ ਕੀਤੀਆਂ ਨੇ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਭਾਵ ਪੂਰਨ ਕਰਮ। ਸਭ ਤੋਂ ਪਹਿਲਾਂ ਇਹ ਜਾਣਨ ਦੀ ਜ਼ਰੂਰਤ ਹੈ ਗੁਰੂ ਪਿਆਰਿਓ ਕਿ ਪੂਰਨ ਕਰਮ ਭਾਵ ਕਿਹੜਾ ਸਾਡਾ ਕੰਮ ਆ ਮੁੱਖ, ਜਿਹੜਾ ਅਸੀਂ ਗੁਰੂ ਤੋਂ ਕਰਾਉਣਾ ਹੈ, ਇਹ ਸਮਝਣ ਦੀ ਲੋੜ ਹੈ। ਭਾਵ ਅਸੀਂ ਦਰਸ਼ਨ ਮੰਗ ਲਏ, ਚੰਗੀ ਗੱਲ ਹੈ, ਅਸੀਂ ਆਪਣੇ ਪਰਮ ਪਿਤਾ ਪਰਮਾਤਮਾ ਮਾਤਾ ਪਿਤਾ ਦੇ ਦਰਸ਼ਨ ਕਰਨੇ ਆ। ਦਰਸ਼ਨ ਕਰਕੇ ਫਿਰ ਕੀ ਮੰਗਣਾ ਹੈ, ਕੀ ਮੰਗ ਰਹੇ ਹਾਂ? ਭਾਵ ਪਿਤਾ ਪਰਮਾਤਮਾ ਸਾਡਾ ਜਿਹੜਾ ਕੰਮ ਆ ਉਹ ਪੂਰਨ ਕਰਦੇ, ਪੂਰਨ ਪੂਰਾ ਕਰਦੇ। ਹੁਣ ਇੱਥੇ ਲੋਕ ਦੇ ਵਿੱਚ ਜੋ ਸੰਸਾਰ ਹੈ ਗੁਰੂ ਪਿਆਰਿਓ, ਆਪਾਂ ਕਿਹੜੇ ਕਿਹੜਾ ਕੰਮ ਅਸੀਂ ਗੁਰੂ ਨੂੰ ਕਹਿਣਾ ਹੈ, ਕਿਹੜਾ ਕੰਮ ਅਸੀਂ ਗੁਰੂ ਤੋਂ ਕਰਾਉਣਾ ਹੈ, ਇਹ ਸਾਨੂੰ ਨੂੰ ਜਾਣਨਾ ਬਹੁਤ ਜ਼ਰੂਰੀ ਹੈ। ਇਹ ਸਾਨੂੰ ਪਤਾ ਹੋਣਾ ਚਾਹੀਦਾ ਕਿ ਸਾਡਾ ਮੁੱਖ ਕੰਮ ਕਿਹੜਾ ਹੈ, ਕਿਹੜਾ ਅਸੀਂ ਗੁਰੂ ਕੋਲੋਂ ਕੰਮ ਕਰਾਉਣਾ ਹੈ। ਭਾਵ ਪੂਰਨ ਕਰਮ ਪਹਿਲਾ ਸਾਡਾ ਮੁੱਖ ਕੰਮ ਹੈ ਕਿ ਹੇ ਪਰਮਪਿਤਾ ਪਰਮਾਤਮਾ, ਮੇਰੇ ਤੇ ਪੂਰਨ ਬਖਸ਼ਿਸ਼ ਕਰ, ਪੂਰਨ ਬਖਸ਼ਿਸ਼, ਪੂਰਨ ਬਖਸ਼ਿਸ਼ ਕਰ ਮੇਰੇ ਤੇ। ਹੁਣ ਕਿਹੜੀ ਬਖਸ਼ਿਸ਼ ਹੈ?
ਮੈਨੂੰ ਗੁਰੂ ਮਿਲਾ ਦੇ। ਹੁਣ ਭਾਵ ਆਪਾਂ ਬੇਨਤੀ ਤਾਂ ਕਰ ਰਹੇ ਹਾਂ ਸ਼ਬਦ ਹੀ ਇੱਕ, ਆਪਾਂ ਗੁਰੂ ਪਿਆਰੇ ਸ਼ਬਦ ਪੜ੍ਹਿਆ ਆਪਾਂ ਇੱਕ, ਜੋ ਪੰਕਤੀ ਉਚਾਰੀ ਹੈ ਕਿ ਸਿਰਫ ਅਸੀਂ ਪੰਕਤੀ ਉਚਾਰੀ ਹੈ ਕਿ ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਹੁਣ ਦਰਸ਼ਨ ਦੇਣੇ ਨਾ ਦੇਣੇ ਇਹ ਤਾਂ ਪਿਤਾ ਪਰਮਾਤਮਾ ਦੀ ਮਰਜ਼ੀ ਹੈ। ਇਹ ਮਰਜ਼ੀ ਕਿਉਂ ਆ ਗਈ? ਮਰਜ਼ੀ ਆ ਗਈ ਕਿ ਅਸਾਂ ਜੀਵ ਹਾਂ ਗੁਰੂ ਪਿਆਰਿਓ, ਹੁਕਮ ਦੇ ਵਿੱਚ ਨਹੀਂ ਹੈ, ਹੁਕਮ ਤੋਂ ਬਾਹਰ ਹੈ। ਇਸੇ ਕਰਕੇ ਪਿਤਾ ਪਰਮਾਤਮਾ ਦੀ ਮਰਜ਼ੀ ਹੋ ਗਈ। ਜੇ ਅਸੀਂ ਉਹਦੇ ਹੁਕਮ 'ਚ ਰਹੀਏ, ਉਹਦਾ ਹੁਕਮ ਮੰਨੀਏ, ਫਿਰ ਇਹ ਉਹਨੇ ਦਰਸ਼ਨ ਸਾਨੂੰ ਦੇ ਦੇਣੇ ਆ। ਜਦੋਂ ਉਹਨੇ ਦਰਸ਼ਨ ਦੇ ਤੇ ਪੂਰਨ ਬਖਸ਼ਿਸ਼ ਹੋ ਗਈ, ਪੂਰਨ ਬਖਸ਼ਿਸ਼ ਹੋ ਗਈ, ਪੂਰਨ ਬਖਸ਼ਿਸ਼ ਹੋ ਗਈ ਤਾਂ ਗੁਰੂ ਪਿਆਰਿਓ ਫਿਰ ਸਾਡੇ ਕੋਈ ਕਾਰਜ ਰਹੇਗਾ ਹੀ ਨਹੀਂ, ਸਾਡਾ ਕਾਰਜ ਕੋਈ ਰਹੇਗਾ ਹੀ ਨਹੀਂ। ਫਿਰ ਮਾਲਕ ਨੇ ਕਿਰਪਾ ਕਰਤੀ, ਇਹਦਾ ਮਤਲਬ ਮਾਲਕ ਨੇ ਕਿਰਪਾ ਕਰਤੀ। ਹੁਣ ਸਾਡੀ ਖੇਡ ਗੁਰੂ ਪਿਆਰਿਓ ਸਿਰਫ ਪੜ੍ਹਨ ਤੱਕ ਸੀਮਤ ਹੋ ਰੱਖੀ ਹੈ। ਅਸੀਂ ਸਿਰਫ ਪੜ੍ਹਨ ਤੱਕ ਸੀਮਤ ਹਾਂ ਕਿ ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਪੂਰਨ ਕਰਮ, ਸਾਨੂੰ ਕੰਮ ਦਾ ਪਤਾ ਨਹੀਂ। ਹੁਣ ਸੁਣ ਲਓ ਸਾਡੇ ਕੰਮ ਕਿਹੜੇ ਨੇ, ਧਿਆਨ ਨਾਲ ਸੁਣਿਓ ਹੁਣ ਗੁਰੂ ਪਿਆਰਿਓ। ਗੁਰੂ ਸਾਹਿਬ ਤਾਂ ਇਹ ਕਹਿ ਰਹੇ ਨੇ ਸਾਨੂੰ, ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਦੇਵ ਪਾਤਸ਼ਾਹ ਕਹਿ ਰਹੇ ਨੇ ਕਿ ਉਸ ਪਰਮ ਪਿਤਾ ਪਰਮਾਤਮਾ ਦੇ ਦਰਸ਼ਨ ਕਰਨ ਵਾਸਤੇ ਭਾਈ ਤੈਨੂੰ ਇਹ ਫਰਿਆਦਾਂ ਬੇਨਤੀਆਂ ਕਰਨੀਆਂ ਪੈਣਗੀਆਂ, ਬਾਣੀ ਪੜ੍ਹ ਕੇ ਤੈਨੂੰ ਸਮਝ ਲੈਣੀ ਪੈਣੀ ਆ ਕਿ ਮੈਂ ਪੂਰਨ ਗੁਰੂ ਦੇ ਦਰਸ਼ਨ ਕਰ ਲਾਂ ਔਰ ਆਪਣੇ ਜਿਹੜੇ ਕਰਮ ਆ ਉਹ ਕਰਾ ਲਾਂ। ਹੁਣ ਸਾਨੂੰ ਕਰਮ ਦਾ ਭੇਦ ਹੋਣਾ ਚਾਹੀਦਾ, ਕਰਮ ਕਿਹੜਾ ਸਾਡਾ ਮੁੱਖ ਕੰਮ ਕਿਹੜਾ ਹੈ? ਬਖਸ਼ਿਸ਼ ਨਾਮ ਜਦੋਂ ਮੇਰਾ ਮਾਲਕ ਸਾਡੀ ਝੋਲੀ ਪਾ ਦਿੰਦਾ ਹੈ, ਨਾਮ ਇੱਕ ਬਖਸ਼ਿਸ਼, ਬਖਸ਼ਿਸ਼ ਹੋ ਗਈ, ਨਾਮ ਹੋ ਗਿਆ। ਨਾਮ ਕੀ ਹੈ? ਪਿਤਾ ਪਰਮਾਤਮਾ ਦੇ ਮੁਖ ਦੀ ਆਵਾਜ਼, ਸੱਚ ਦੀ ਆਵਾਜ਼। ਜਦੋਂ ਇਹ ਨਾਮ ਸਾਡੀ ਝੋਲੀ ਪੈ ਗਿਆ ਗੁਰੂ ਪਿਆਰਿਓ, ਫਿਰ ਪਿੱਛੇ ਬਾਕੀ ਕੋਈ ਕੰਮ ਰਹੇ ਹੀ ਨਹੀਂ। ਫਿਰ ਕੰਮ ਤਾਂ ਮੇਰੇ ਮਾਲਕ ਨੇ ਆਪ ਹੀ ਕਰਦੇ ਨੇ ਗੁਰੂ ਪਿਆਰਿਓ।
ਉਹਨੇ ਕੰਮ ਫਿਰ ਆਪ ਕਰ ਦੇਣੇ ਆ। ਬਸ ਇਹ ਸਾਨੂੰ ਨਾ ਸਮਝਣ ਦੀ ਲੋੜ ਹੈ ਗੁਰੂ ਪਿਆਰਿਓ, ਇਹ ਸਾਨੂੰ ਸਮਝਣ ਦੀ ਲੋੜ ਹੈ ਕਿ ਅਸੀਂ ਮਾਲਕ ਤੋਂ ਬੇਨਤੀਆਂ ਕਰਕੇ ਕਿਹੜਾ ਕੰਮ ਕਰਾਉਣਾ ਹੈ। ਅਸੀਂ ਉਹ ਕੰਮ ਕਰਾਉਣਾ ਗੁਰੂ ਪਿਆਰਿਓ ਜਿਹੜਾ ਸਾਡਾ ਆਖਰੀ ਸਵਾਸ ਵੇਲੇ ਸਾਨੂੰ ਇੱਥੋਂ ਸਫ਼ਰ ਕਰਨਾ ਸੌਖਾ ਹੋ ਜੇ, ਸਾਡਾ ਅੱਗੇ ਵਾਲਾ ਸਫ਼ਰ ਸੌਖਾ ਹੋ ਜੇ ਔਰ ਅਸੀਂ ਆਪਣੇ ਸਹੀ ਸਲਾਮਤ ਘਰ ਪਹੁੰਚ ਜਾਈਏ। ਉਹ ਕੰਮ ਅਸੀਂ ਗੁਰੂ ਤੋਂ ਕਰਵਾਉਣਾ ਹੈ। ਕਿਉਂ ਦੇਖੋ, ਗੁਰੂ ਨੇ ਪਹਿਲਾਂ ਤਾਂ ਬਖਸ਼ਿਸ਼ ਸਾਡੇ 'ਤੇ ਕਰ ਰੱਖੀ ਹੈ। ਕਿਹੜੀ ਕਰ ਰੱਖੀ ਹੈ? ਸਾਨੂੰ ਚੁਰਾਸੀ ਲੱਖ ਜੂਨੀਆਂ ਚੋਂ ਕੱਢ ਰੱਖਿਆ, ਚੁਰਾਸੀ ਲੱਖ ਜੂਨੀਆਂ ਦੇ ਗੇੜ ਚੋਂ ਸਾਨੂੰ ਬਾਹਰ ਕੱਢ ਰੱਖਿਆ, ਸਾਨੂੰ ਇੱਕ ਇਨਸਾਨ ਬਣਾਤਾ। ਹੁਣ ਅਸੀਂ ਗੁਰੂ ਪਿਆਰਿਓ ਗੁਰਬਾਣੀ ਪੜ੍ਹ ਕੇ ਸਿੱਖਣਾ ਹੁੰਦਾ, ਖਾਲੀ ਇਹ ਹੀ ਨਹੀਂ ਕਿ ਪੜ੍ਹ ਲਿਆ ਬਸ, ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪਰ ਮੇਰਾ। ਕੀ ਦਰਸ਼ਨ ਕਰ ਲਿਆ ਅੱਜ ਤੱਕ? ਸਾਰੇ ਝਾਤੀ ਮਾਰੋ ਆਪਣੇ ਅੰਦਰ, ਸਿਰਫ ਪੜ੍ਹਨ ਤੱਕ ਸੀਮਤ ਨਾ, ਕਿਤੇ ਕੋਸ਼ਿਸ਼ ਕਰੋ, ਬੈਠੋ ਕਿਤੇ ਮਾਲਕ ਦੇ ਦਰ 'ਤੇ, ਮੰਗਤੇ ਬਣ ਕੇ ਬੈਠੋ, ਭਿਖਾਰੀ ਬਣ ਕੇ ਬੈਠੋ, ਉਹ ਤੋਂ ਦਾਤ ਮੰਗੋ। ਕਿਹੜੀ ਦਾਤ? ਆਹ ਦਾਤ ਮੰਗੋ, ਮੇਰਾ ਮਾਲਕਾ ਮੇਰੇ 'ਤੇ ਕਿਰਪਾ ਕਰ, ਮੈਨੂੰ ਦਰਸ਼ਨ ਦੇ, ਮੈਨੂੰ ਦਰਸ਼ਨਾਂ ਦੀ ਝਲਕ ਦੇ। ਇੱਕ ਦਰਸ਼ਨ ਵੀ ਕਿਹੜੇ, ਇਹ ਵੀ ਸਾਨੂੰ ਗਿਆਨ ਹੋਣਾ ਚਾਹੀਦਾ। ਦਰਸ਼ਨ ਕੋਈ ਗੁਰੂ ਪਿਆਰਿਓ ਮੇਰੇ ਮਾਲਕ ਦਾ ਕੋਈ ਰੂਪ ਨਾ ਰੇਖ ਰੰਗ ਕਿਛ ਤ੍ਰੈ ਗੁਣ ਤੇ ਪ੍ਰਭਿੰਨ, ਸਿਰਫ ਉਹਦਾ ਇੱਕ ਪ੍ਰਕਾਸ਼ ਰੂਪ ਦਰਸ਼ਨ। ਅਸੀਂ ਉਹ ਦਰਸ਼ਨ ਮਾਲਕ ਦੇ ਕਰਨੇ ਆ ਔਰ ਉਹ ਮੰਗਣੇ ਆ। ਕੰਮ ਹੁਣ ਆ ਗਈ ਕੰਮ ਦੇ ਪ੍ਰਤੀ, ਕੰਮ ਅਸੀਂ ਕਿਹੜਾ ਕਰਾਉਣਾ ਉਹ ਵੀ ਆਪਾਂ ਵਿਚਾਰ ਕਰ ਲਈ। ਕੰਮ ਅਸੀਂ ਗੁਰੂ ਪਿਆਰੇ ਪਰਲੋਕ ਦਾ ਕਰਾਉਣਾ ਹੈ। ਲੋਕ ਦਾ ਕੰਮ ਤਾਂ ਉਹਨੇ ਕਰ ਹੀ ਦੇਣਾ ਹੈ, ਉਹ ਤਾਂ ਕਰਨਾ ਹੈ। ਉਹਨੇ ਨਹੀਂ ਕਰਨਾ ਤਾਂ ਕਾਲ ਨੇ ਕਰ ਦੇਣਾ ਹੈ। ਕਾਲ ਨੇ ਕਿਉਂ ਕਰਨਾ? ਕਾਲ ਨੂੰ ਹੁਕਮ ਹੈ। ਕਾਲ ਹੁਕਮ ਦੇ ਅਨੁਸਾਰ, ਸਾਡੇ ਕਰਮਾਂ ਦੇ ਅਨੁਸਾਰ ਸਾਡੇ ਸਾਰੇ ਕੰਮ ਹੋ ਜਾਣੇ ਗੁਰੂ ਪਿਆਰੇ। ਇਹ ਤਾਂ ਹੁੰਦੇ ਨੇ, ਇਹ ਤਾਂ ਹੁੰਦੇ ਰਹਿਣਗੇ। ਕਾਲ ਦੇ ਹੁਕ ਕਾਲ ਨੂੰ ਹੁਕਮ ਹੈ ਪਿਤਾ ਪਰਮਾਤਮਾ ਦਾ ਕਿ ਇਹ ਜੀਵ ਨੂੰ ਕਰਮਾਂ ਦੇ ਅਨੁਸਾਰ ਇਹਨੂੰ ਹਰ ਚੀਜ਼ ਦੇਣੀ ਹੈ। ਜਿਹੜੇ ਇਹਦੇ ਕਰਮ ਨੇ, ਕਿਸੇ ਦੇ ਚੰਗੇ ਨੇ ਪਿਛਲੇ ਕੀਤੇ ਹੋਏ, ਕਿਸੇ ਦੇ ਮੰਦੇ ਨੇ, ਉਹਨਾਂ ਅਨੁਸਾਰ ਸਾਨੂੰ ਕੰਮ ਤਾਂ ਮਿਲ ਜਾਣਾ ਗੁਰੂ ਪਿਆਰਿਓ। ਭਾਵ ਸਾਡਾ ਕੰਮ ਤਾਂ ਸਾਡਾ ਹੋ ਜਾਣਾ ਹੈ। ਤਾਂ ਫਿਰ ਸਾਡਾ ਅੜਿਆ ਕੰਮ ਕਿਹੜਾ ਹੈ ਗੁਰੂ ਪਿਆਰਿਓ? ਅੜਿਆ ਕੰਮ ਇਹ ਹੈ ਕਿ ਅਸੀਂ ਪਿਤਾ ਪਰਮਾਤਮਾ ਦਾ ਨਾਮ ਲੈਣਾ ਹੈ, ਉਹਦੇ ਮੁਖ ਦੀ ਆਵਾਜ਼ ਅਸੀਂ ਲੈਣੀ ਆ, ਉਹਦੇ ਸੱਚ ਦੀ ਆਵਾਜ਼ ਨੂੰ ਅਸੀਂ ਲੈਣਾ ਹੈ। ਉਹ ਲੈ ਕੇ ਫਿਰ ਅਸੀਂ ਪ੍ਰਕਾਸ਼ ਰੂਪ ਮਾਲਕ ਦੇ ਦਰਸ਼ਨ ਕਰਨੇ ਗੁਰੂ ਪਿਆਰਿਓ। ਇਸੇ ਕਰਕੇ ਤਾਂ ਬੇਨਤੀ ਕਰਨੀ ਹੈ ਮੇਰੇ ਮਾਲਕ ਅੱਗੇ ਕਿ ਇਹ ਬੇਨਤੀ ਸੁਣ ਪ੍ਰਭ ਮੇਰੇ, ਦੇਹ ਨਾਮ ਕਰ ਆਪਣੇ ਚੇਰੇ। ਚਿਹਰੇ ਦਾ ਮਤਲਬ ਇਹ ਨਹੀਂ ਕਿ ਅਸੀਂ ਕਿਸੇ ਤਸਵੀਰ ਨੂੰ ਦੇਖੀਏ। ਉੱਥੋਂ ਤਾਂ ਸਾਫ਼ ਗੁਰੂ ਸਾਹਿਬਾਂ ਨੇ ਮਨ੍ਹਾ ਕੀਤਾ ਹੈ। ਇੰਨਾ ਸਤਿਕਾਰ, ਇੰਨਾ ਪਿਆਰ ਦੇ ਨਾਲ ਸਾਨੂੰ ਸਮਝਾਇਆ ਗੁਰੂ ਪਿਆਰਿਓ ਕਿ ਉਸ ਧੰਨ ਪਿਤਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਆਪਣੇ ਮੁਖ ਤੋਂ ਉਚਾਰ ਕੇ ਸਾਨੂੰ ਇਹ ਦਾਤ ਝੋਲੀ ਪਾਈ ਹੈ ਕਿ ਕਿਸੇ ਦਸ ਪੰਜ ਦਸ ਪਾਤਸ਼ਾਹ ਦੇ ਦਰਸ਼ਨ ਦੀ ਵੀ ਤਾਂਘ ਨਹੀਂ ਕਰਨੀ। ਕਿਉਂ ਨਹੀਂ ਕਰਨੀ? ਕਿਉਂ ਨਹੀਂ ਕਰਨੀ ਗੁਰੂ ਪਿਆਰਿਓ? ਸਤਿਕਾਰ ਕਰਨਾ ਅਸੀਂ, ਪਿਆਰ ਕਰਨਾ ਉਹਨਾਂ ਦੇ ਨਾਲ, ਪਰ ਅਸੀਂ ਉਹਨਾਂ ਦਰਸ਼ਨਾਂ ਤੱਕ ਵੀ ਸੀਮਿਤ ਨਹੀਂ ਰਹਿਣਾ। ਕਿਉਂ ਨਹੀਂ ਰਹਿਣਾ? ਕਿਉਂਕਿ ਉਹ ਇੱਕ ਵੱਡੀ ਜੋਤ ਦੇ ਵਿੱਚੋਂ ਇੱਕ ਜੋਤ ਨਿਕਲੀ ਸੀ ਔਰ ਉਸੇ ਜੋਤ ਦੇ ਵਿੱਚ ਸਮਾ ਗਈ, ਉਸੇ ਜੋਤ ਦੇ ਅੰਦਰ ਸਮਾ ਗਈ। ਹੁਣ ਧੰਨ ਪਿਤਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਕੀ ਕਿਹਾ ਹੈ? ਜੋ ਹਮ ਕੋ ਪਰਮੇਸ਼ਰ ਉਚਰੇ, ਸੋ ਸਭ ਨਰਕ ਕੁੰਡ ਮੈਂ ਪਰੇ। ਅਸੀਂ ਗੁਰੂ ਪਿਆਰੇ ਆ ਗੁਰੂ ਦੀ ਗੱਲ ਮੰਨਣੀ ਹੁੰਦੀ ਹੈ। ਨਹੀਂ ਨਹੀਂ, ਅਸੀਂ ਸਿਰਫ ਇੱਕ ਪਰਮ ਪਿਤਾ ਪਰਮਾਤਮਾ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਗਿਆਨ ਲੈ ਕੇ, ਬਾਣੀ ਪੜ੍ਹ ਕੇ, ਸਿੱਖਿਆ ਲੈ ਕੇ ਅਸੀਂ ਉਸ ਜੋਤ ਦੇ ਦਰਸ਼ਨ ਕਰਨੇ ਗੁਰੂ ਪਿਆਰੇ, ਉਸ ਜੋਤ ਦੇ ਉਸ ਜੋਤ ਦੇ ਦਰਸ਼ਨ ਕਰਨੇ ਹੁੰਦੇ ਆ ਗੁਰੂ ਪਿਆਰੇ। ਤਾਂ ਅੱਜ ਦੇ ਜੋ ਵਿਚਾਰ ਮੇਰੇ ਮਾਲਕ ਨੇ ਕਰਵਾਏ ਨੇ ਗੁਰੂ ਪਿਆਰਿਓ, ਸਤਿਗੁਰ ਕਿਰਪਾ ਕਰਨ ਤੇ ਅਸੀਂ ਇਹੀ ਬੇਨਤੀਆਂ ਕਰਨੀਆਂ ਗੁਰੂ ਪਿਆਰਿਓ, ਕੁਛ ਸਿੱਖਿਆ ਲਈਏ ਅਸੀਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਸਿੱਖਿਆ ਲੈ ਕੇ ਅਸੀਂ ਕੁਛ ਸਮਝਣ ਦੀ ਕੋਸ਼ਿਸ਼ ਕਰੀਏ ਕਿ ਹੇ ਪਰਮ ਪਿਤਾ ਪਰਮਾਤਮਾ, ਤੂੰ ਸਾਡੇ ਤੇ ਕਿਰਪਾ ਕਰ, ਆਪਣੀ ਸ਼ਰਨ ਦੇ ਵਿੱਚ ਰੱਖ ਲੈ, ਆਪਣੀ ਸ਼ਰਨ ਦੇ ਵਿੱਚ ਰੱਖ, ਆਪਣੀ ਸ਼ਰਨ ਰਾਖ ਪ੍ਰਭ ਦਾਤੇ, ਗੁਰ ਪ੍ਰਸਾਦ ਕਿਨੇ ਵਿਰਲੇ ਜਾਤੇ। ਹੇ ਪਰਮ ਪਿਤਾ ਪਰਮਾਤਮਾ, ਹੇ ਮੇਰੇ ਮਾਲਕ, ਗੁਰੂ ਦੀ ਕਿਰਪਾ ਦੁਆਰਾ, ਕਿਰਪਾ ਦੇ ਨਾਲ ਗੁਰੂ ਪਿਆਰਿਓ ਕਿ ਸਾਨੂੰ ਡੂੰਘੀ ਸਾਂਝ ਪੈ ਜੇ, ਸਾਨੂੰ ਡੂੰਘੀ ਸਾਂਝ ਪੈ ਜੇ ਪਿਤਾ ਪਰਮਾਤਮਾ ਦੇ ਨਾਲ, ਕਿ ਸਾਡਾ ਆਉਣਾ ਜਾਣਾ ਹਰ ਰੋਜ਼ ਉਸ ਘਰ ਦੇ ਵਿੱਚ ਹੋ ਜੇ, ਉਸ ਘਰ ਦੇ ਵਿੱਚ ਹੋ ਜੇ। ਤਾਂ ਇਹ ਅਰਜ਼ੋਈਆਂ ਨੇ ਗੁਰੂ ਪਿਆਰਿਓ, ਇਹ ਬੇਨਤੀਆਂ ਅਸੀਂ ਕਰਨੀਆਂ ਨੇ। ਸੁਣੋ ਬਿਨਉ ਪ੍ਰਭ ਮੇਰੇ ਮੀਤਾ, ਚਰਨ ਕਮਲ ਵਸੇ ਮੇਰੇ ਚੀਤਾ। ਮਿਹਰ ਕਰ ਦਾਤਾ, ਤੇਰੇ ਸੋਹਣੇ ਚਰਨ ਮੇਰੇ ਚਿੱਤ ਵਿੱਚ ਵਸ ਜਾਣ। ਹੁਣ ਚਰਨ ਇਹ ਇੱਕ ਪਾਸੇ ਆਪਾਂ ਵਿਚਾਰ ਕੀਤੀ ਹੈ ਕਿ ਉਹਦਾ ਰੂਪ ਨਾ ਰੇਖ ਰੰਗ ਕਿਸ ਤ੍ਰੈ ਗੁਣ ਤੇ ਪ੍ਰਭਿੰਨ, ਇੱਥੇ ਵੀ ਚਰਨਾਂ ਦੀ ਵੀ ਗੱਲ ਆ ਗਈ। ਚਰਨ ਦਾ ਭਾਵ ਅਸੀਂ ਉਹਦੇ ਬਚਨ ਨੂੰ, ਹੁਕਮ ਨੂੰ ਆਪਣੇ ਹਿਰਦੇ ਦੇ ਵਿੱਚ ਵਸਾ ਲਈਏ, ਹਿਰਦੇ ਦੇ ਵਿੱਚ ਵਸਾ ਲਈਏ। ਨਾਨਕ ਏਕ ਕਰੇ ਅਰਦਾਸ, ਬਿਸਰ ਨਾਹੀ ਪੂਰਨ ਗੁਣਤਾਸ। ਇੱਕ ਤੇਰੇ ਕੂਕਰ ਦੀ, ਸੇਵਕ ਦੀ, ਹੇ ਪਰਮਪਿਤਾ ਪਰਮਾਤਮਾ, ਤੇਰੇ ਚਰਨਾਂ ਦੇ ਵਿੱਚ ਅਰਦਾਸ ਹੈ। ਅਰਦਾਸ ਹੈ, ਕੀ ਅਰਦਾਸ ਹੈ? ਕਿ ਮਾਲਕਾ ਮੇਰੇ ਤੇ ਕਿਰਪਾ ਕਰ, ਕਿਰਪਾ ਕਰਕੇ ਮੈਨੂੰ ਮੇਰੀਆਂ ਭੁੱਲਾਂ ਬਖਸ਼ਾ ਕੇ, ਪਿਛਲੇ ਔਗਣ ਨਾ ਚਿਤਾਰ ਕੇ ਮੈਨੂੰ ਦਰਸ਼ਨ ਦਾਰੇ ਬਖਸ਼। ਮੇਰੇ ਜਿਹੜੇ ਪਰਲੋਕ ਦੇ ਕੰਮ ਆ, ਜਿਸ ਕੰਮ ਵਾਸਤੇ ਮੈਂ ਇੱਥੇ ਆਇਆ ਹੈ, ਕਿਹੜਾ ਕੰਮ ਆ ਗੁਰੂ ਪਿਆਰਿਓ? ਅਸੀਂ ਆਏ ਹਾਂ ਆਪਣਾ ਗੁਰੂ ਪਿਆਰਿਓ ਜਨਮ ਮਰਨ ਕੱਟਣ। ਸਾਨੂੰ ਮੇਰੇ ਮਾਲਕ ਨੇ ਸਵਾਸ ਦੇ ਕੇ ਭੇਜਿਆ ਹੈ ਕਿ ਤੂੰ ਬੱਚਾ ਜਾ, ਆਪਣੇ ਆ ਖਜ਼ਾਨਾ ਲੈ ਜਾ, ਸਵਾਸ ਲੈ ਜਾ, ਇਹਦੇ ਨਾਲ ਯਾਦ ਕਰੀ, ਭਗਤੀ ਕਰੀ, ਸੰਗਤ ਕਰੀ ਔਰ ਸ਼ੁਭ ਕਰਮ ਕਰੀ, ਚੰਗੇ ਕੰਮ ਕਰੀ। ਔਰ ਫਿਰ ਜਦੋਂ ਮੈਨੂੰ ਤੂੰ ਯਾਦ ਕਰੇਗਾ, ਜਦੋਂ ਇਹ ਚੰਗੇ ਕੰਮ ਕਰੇਗਾ, ਤਾਂ ਮੈਨੂੰ ਫਿਰ ਯਾਦ ਕਰੀ, ਫਿਰ ਮੈਂ ਆਪਣੀ ਗੋਦ ਦੇ ਵਿੱਚ ਤੈਨੂੰ ਲੈ ਲੂੰਗਾ, ਫਿਰ ਮੈਂ ਆਪਣੀ ਗੋਦ ਦੇ ਵਿੱਚ ਤੈਨੂੰ ਲੈ ਲੂੰਗਾ, ਫਿਰ ਮੈਂ ਤੇਰਾ ਜਨਮ ਮਰਨ ਕੱਟ ਦੂੰਗਾ। ਸਾਡਾ ਮੁੱਖ ਕੰਮ ਇਹ ਹੈ ਗੁਰੂ ਪਿਆਰਿਓ। ਅਸੀਂ ਗੁਰੂ ਪਿਆਰਿਓ ਤਾਂ ਲੱਗੇ ਹਾਂ ਦੂਸਰੇ ਧੰਦਿਆਂ ਦੇ ਵਿੱਚ, ਆਪਣੇ ਧੰਦਿਆਂ ਦੇ ਵਿੱਚ, ਆਪਣੇ ਕੰਮਾਂ ਦੇ ਵਿੱਚ। ਲੋੜ ਪੈਂਦੀ ਹੈ, ਦੁਖੀ ਹੁੰਦੇ ਹਾਂ, ਫਿਰ ਅਸੀਂ ਗੁਰੂ ਕੋਲ ਜਾਂਦੇ ਹਾਂ, ਫਿਰ ਫਰਿਆਦਾਂ ਬੇਨਤੀਆਂ ਕਰਦੇ ਹਾਂ। ਦੁੱਖ ਦਾਰੂ ਸੁਖ ਰੋਗ ਪਿਆ, ਜਾਂ ਸੁਖ ਤਾਮ ਨਾ ਹੋਈ।
ਗੁਰੂ ਪਿਆਰੇ, ਸਾਨੂੰ ਇਹ ਵੀ ਪਤਾ ਹੋਣਾ ਚਾਹੀਦਾ ਕਿ ਦੁੱਖ ਇੱਕ ਦਾਰੂ ਹੈ। ਦੁੱਖ ਕਰਕੇ ਅਸੀਂ ਗੁਰੂ ਕੋਲ ਗਏ, ਬੇਨਤੀਆਂ ਕੀਤੀਆਂ, ਕੀ ਬਣ ਗਿਆ ਫਿਰ? ਦੁੱਖ ਦਾਰੂ ਬਣ ਗਿਆ। ਅਸੀਂ ਸੁੱਖ ਐਸ਼ ਆਰਾਮ ਕਰ ਰਹੇ ਹਾਂ, ਇਹ ਕੀ ਬਣ ਗਏ? ਸਾਡੇ ਦੁੱਖ ਬਣ ਗਏ। ਇਹ ਚੀਜ਼ ਸਮਝਣ ਵਾਲੀ ਹੈ ਗੁਰੂ ਪਿਆਰੇ, ਸਾਨੂੰ ਸਮਝਣੀ ਚਾਹੀਦੀ ਹੈ। ਸਮਝ ਕੇ ਅਸੀਂ ਫਿਰ ਗੁਰੂ ਪਿਆਰੇ ਫਿਰ ਅਸੀਂ ਗੁਰੂ ਘਰ ਜਾ, ਗੁਰੂ ਦੀ ਗੋਦ ਦੇ ਵਿੱਚ ਜਾ ਸਕਦੇ, ਆਪਣਾ ਜਨਮ ਮਰਨ ਕੱਟ ਸਕਦੇ ਹਾਂ। ਇੰਨੇ ਕੁ ਬੇਨਤੀਆਂ ਮਨਜ਼ੂਰ ਕਰਨਾ ਜੀ, ਭੁੱਲਾਂ ਚੁੱਕਾਂ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।